ਆ ਲਓ ਜੀ, ਬੱਸ ਜਾ ਰਹੀ ਸੀ ਨੰਗਲ ਤੋਂ। ਆਹ ਨਵਾਂ ਪੁੱਲ ਹੈ ਸ਼ਿਵਾਲਿਕ ਦਾ। ਇਹ ਪਾਈਪ, ਪ੍ਰੈਸ਼ਰ ਪਾਈਪ ਫਟੀ ਹੈ ਦੀ ਔਰ ਰਾਈਟ ਸਾਈਡ, ਡਰਾਈਵਰ ਸਾਈਡ ਨੂੰ ਖਿੱਚ ਕੇ ਲੈ ਗਈ ਔਰ
क्या हो गया?
ਕੋਈ ਗੱਲ ਠੀਕ ਹੈ, ਆਪ ਜਾਏਗਾ, ਓਕੇ ਹੈ। ਉਹਦਾ ਉਹਦਾ ਰਗੜਾ ਹੀ ਵਜੇ, ਉਹਦਾ ਬਚ ਗਏ, ਬਚ ਗਏ, ਬਚਾਓ ਹੋ ਗਿਆ। ਬੰਦੇ ਦਾ ਬਾਜੀ ਉਹ ਆ। ਸਵਾਰੀਆਂ ਠੀਕ ਹੈ ਜੀ, ਸਵਾਰੀਆਂ ਦਾ ਕੁਝ ਨਹੀਂ ਹੋਇਆ। ਮੈਂ ਭੇਜਦਾ, ਗੱਡੀ ਆ ਜਾਂਦਾ ਕੋਈ। ਜਾਣਾ ਕਿੱਧਰ ਹੁਣ ਉਹਨਾਂ ਨੇ? ਗੱਡੀ
ਆ ਦੇਖੋ ਜੀ, ਕਿੰਨੀ ਥੱਲੇ ਥੱਲੇ ਗਿਰ ਸਕਦੀ ਸੀ। ਆ ਦੇਖੋ ਥੱਲੇ ਕਿੰਨਾ ਨੁਕਸਾਨ ਹੋਣਾ ਸੀ, ਬਚਾਅ ਹੋ ਗਿਆ। ਨੰਗਲ ਰੋਡਵੇਜ਼ ਦੀ ਬੱਸ।
ਕੀ ਕਾਰਨ ਹੋ ਗਿਆ ਜੀ? ਕਾਰਨ ਤਾਂ ਹੁਣ ਅਸੀਂ ਡਰਾਈਵਰ ਸਾਹਿਬ ਦੱਸੂਗੇ। ਤਾਂ ਹੁਣ ਸਾਨੂੰ ਕੋਈ ਖਬਰ ਆਈ ਹੈ ਕਿ ਜਿਹੜੀ ਗੱਡੀ ਆ, ਉਹ ਪ੍ਰੈਸ਼ਰ ਪੈਪ ਫਟ ਗਿਆ।